ਪਿੰਡ ਵਾਲੇ ਮੁੰਡੇ ਬੁਲਾ ਲਓ। ਆਓ ਡੀ ਸਾਹਿਬ, ਡੀ ਸਾਹਿਬ ਤੋਂ ਜਿਹੜੇ ਦੇ ਡੀ ਮਗਰ ਜੀ ਕੰਮ ਕਿਵੇਂ ਚੱਲੂ? ਚਲੋ ਹੋਰ ਦੱਸੋ।
ਜਿਹੜੀ ਬ੍ਰੀਚ ਹੋਈ ਸੀ ਨਾ, ਇੱਥੋਂ ਹੋਈ ਸੀ।
ਸਾਹਮਣੇ
ਚੱਲ ਰਹੀ ਹੈ ਤੇ ਨਰੇਗਾ ਦੀ ਲੇਬਰ ਜਿਹੜੀ ਹੈ ਉਹ ਕੰਮ ਕਰ ਰਹੀ ਹੈ, ਬੈਗ ਭਰ ਰਹੀ ਹੈ, ਲਗਾਤਾਰ ਚੱਲ ਰਿਹਾ। ਸਰ, ਜਿਹੜਾ ਮੋੜ ਘੁੰਮਦਾ ਹੈ ਨਾ ਸਰ, ਸਭ ਤੋਂ ਸੈਂਸਿਟਿਵ ਪੁਆਇੰਟ ਹੈ।
ਚਲੋ ਚਲੋ, ਬਸ ਤੁਸੀਂ ਹੁਣ
ਜੇ ਏਰੀਆ ਬਚ ਰਿਹਾ ਨਾ, ਗੋਇਲ ਸਾਹਿਬ ਕਰਕੇ ਬਚ ਰਿਹਾ ਜੀ। ਹੁਣ ਜਿਹੜਾ ਪਿੱਛੇ ਬੰਨ ਲੱਗੇ ਨਾ ਜੀ,
ਉਹ ਭਾਈ ਸਾਰੇ ਸਾਰੇ
ਸਾਰੀ ਉਮਰ ਹੋਈ ਜੀ ਸਾਨੂੰ ਉੱਥੇ ਨੱਕੇ
ਸਾਰੀ ਸਰਕਾਰ
ਉਹ ਸੁਣ ਤਾਂ ਲੈ ਗੁਰੂ, ਜਿਹੜੇ ਮੰਤਰੀ ਨੇ ਸਾਰੇ Punjab ਦਾ ਪਾਣੀ ਕੰਟਰੋਲ ਕਰਨਾ ਹੈ, ਉਹ ਤੁਹਾਡਾ ਤੁਹਾਡੇ ਕੋਲੇ ਹੈ ਤੇ ਫਿਰ- ਤੇ ਫਿਰ ਤਾਂ ਆਪੀ ਕੰਟਰੋਲ ਹੋ ਗਿਆ।
ਹਾਂਜੀ। ਸਾਡੇ ਵਾਲਾ ਤਾਂ ਪੂਰਾ ਕਰਿਆ ਜੀ। ਜੇ ਹੁਣ ਤੱਕ ਬਚ ਰਹੇ, ਹੁਣ ਟੁੱਟੇ ਹੁੰਦੇ ਚਾਰ ਪੰਜ ਨੱਕੇ
ਤਸੱਲੀ ਕਰਾਈ ਹੈ ਜੀ ਪਿੰਡਾਂ ਦੀ।
ਹੁਣ ਸਿਰਫ ਇੰਨਾ ਇੰਨਾ ਹੀ ਹੈ, ਇੰਨਾ ਹੀ ਹੈ ਲੋਕਾਂ ਦੀ ਵਜ੍ਹਾ ਕਰਕੇ ਅਸੀਂ ਸਾਰੇ ਇੱਥੇ ਪਹੁੰਚੇ ਹਾਂ।
ਹਾਂਜੀ।
ਹਾਂਜੀ।
ਸੋ ਉਹਦੇ ਵੀ ਤਗੜੇ।
ਹੁੰਦੇ ਨਹੀਂ ਲੋੜ ਨਹੀਂ ਜੀ, ਸਾਨੂੰ ਚਿੰਤਾ
ਬਸ ਠੀਕ ਹੈ,
ਜਾਂ ਸਾਡੇ ਕੋਲ ਐਡੇ ਮੰਤਰੀ, ਸਾਨੂੰ ਕੀ ਲੋੜ ਆ ਜੀ ਡਰਨ ਦੀ?
ਹੀ ਨਹੀਂ ਹੈਗੀ ਜੀ। ਸਾਡੇ ਮੰਤਰੀ ਡਬਲ ਡਬਲ ਮੰਤਰੀ ਆ ਰਹੇ ਨੇ ਸਾਡੇ ਕੋਲ ਜੀ।
ਬਿਲਕੁਲ ਠੀਕ ਹੈ, ਚਲੋ ਜੀ।